ਪਰ ਜਿੱਦਾਂ ਤੋਂ ਉਹਨਾਂ ਨੇ ਕੰਮ ਕੀਤੇ ਡਰੋਨ ਦਾ ਕੰਮ ਕੀਤੇ ਜਿੱਦਾਂ ਸਰ ਬਿਲਕੁਲ ਨਹੀਂ ਡਰਦੇ ਕਹਿੰਦੇ ਜੀ ਬੜਾਵਾ ਵੱਧ ਗਿਆ 27 ਹਲ ਵਧਾਂਗੇ ਉਹ ਭਇਓ ਮਾਨਸੋ ਤੁਹਾਨੂੰ ਦੇ ਤਰ ਤਰ ਦੇ ਵਿੱਚੋਂ ਬੰਦਾ ਵੀ ਲੱਭ ਟਿਕਦੇ ਵਾਲਾ ਫੇ ਮਜੀਠੇ ਦੇ ਪਹਾਰੀ ਪਿੰਡ ਵਿੱਚੋਂ ਖੜ ਕੇ ਉੱਥੇ ਉਹਨਾਂ ਨੂੰ ਇਲੈਕਸ਼ਨ ਵਿੱਚ ਤਾਵੇ ਇੱਕ ਗੈਂਗਸਟਰ ਦੇ ਰਿਸ਼ਤੇਦਾਰ ਨੂੰ ਸਾਡੇ ਬੀਤਵਾਲ ਨੂੰ ਮਿਸਿੰਗ ਸੰਧੂ ਨੂੰ ਸਿੱਧੀ ਗਾਲ ਗਾਲ ਕੇ ਥੱਟ ਕਰਦੇ ਆ ਇਹ ਤੁਸੀਂ ਸਮਝੋ ਕਿ ਕਿੰਨੀ ਨਾਜ਼ੁਕ ਸਥਿਤੀ ਹੈ। ਸਖਬੀਰ ਜ਼ਵਾਬਦੇਹ ਪੰਜਾਬ ਤੋਂ ਗੈਕਸਤਾਨੀ ਪਾਰਟੀ ਦਾ ਪ੍ਰਧਾਨ ਹੈ ਕਿ ਅੱਜਾ ਥੋੜਾ ਬਾਰਾ ਬਜਿਆ ਅਲੀ ਦਾ ਲੋਦਾ ਪ੍ਰਧਾਨ ਹੈ। ਸਾਡੇ ਨਾਮਾਂ ਦੇ ਨਾਲ ਸਿੰਘ ਲੱਗਾ। ਸਾਨੂੰ ਸਿੰਘ ਸ਼ਬਦ ਜਿਹੜਾ ਉਹ ਗੁਰੂ ਗੋਬਿੰਦ ਸਿੰਘ ਦੇ ਕੇ ਗਏ। ਸਿੰਘ ਦਾ ਮਤਲਬ ਹੈ ਸ਼ੇਰ। ਉਹ ਦੱਸਿ ਕਿ ਕੋਈ ਨਾ ਡਰਦੇ ਆ ਨਾ ਕਿਸੇ ਨੂੰ ਡਰਾਉਣੇ। ਭਾਈ ਲੋਕ ਉਸ ਬਲੂ ਲੋਕਾਂ ਨੇ ਤਾਂ ਹੀ ਨਹੀਂ ਮੰਨਿਆ ਤਾਂ ਹੀ ਲੋਕਾਂ ਨੇ ਇਡੀ ਵੱਡੀ ਗਤੀ ਤੇ ਝੋਟਾ ਭਾਈ ਆ ਜਿਹੜਾ ਡਰੋਨ ਦੀ ਕੋਸ਼ਿਸ਼ ਕੀਤੀ ਗਈ ਕੁਝ ਲੋਕ ਦਲੇ ਜਿਹਨਾਂ ਨੂੰ ਪਹਿਲੇ ਦਿਨ ਤੋਂ ਇਹਨਾਂ ਨੇ ਦਬਾਅ ਪਾ ਕੇ ਰੱਖਿਆ ਇਸ ਕਰਕੇ ਮੇਰੀ ਇਹ ਮੰਗ ਹੈ ਕਿ ਸਰ ਇਹਦੇ ਖਿਲਾਫ ਜਿਹੜੀ ਉਹ ਜਾਂਚ ਹੋਣੀ ਚਾਹੀਦੀ ਹੈ ਕਿ ਤੁਸੀਂ ਕਿਹਾ ਸਿੰਘ ਸੁਬੀਰ ਬਾਦਲ ਵੀ ਤੇ ਸਿੱਖੀ ਹੈ ਸਿੱਖੀ ਦੇ ਪ੍ਰੇਖਾ ਖਾ ਜਾਂਦਾ ਲੋ ਉਹ ਬਣਾਇਆ ਜਿਹੜਾ ਸਿੱਖ ਹੈ ਉਹਨੂੰ ਪਤਾ ਨਹੀਂ ਲੱਗਦਾ ਕਿ ਸਿੱਖ ਗੁਰੂ ਗੋਬਿੰਦ ਸਿੰਘ ਜੀ ਨੇ ਬਣਾਏ ਸਿੱਖ ਐ ਸਾਡੇ ਨਾਲ ਲੱਗ ਜਾ ਪਹਿਲੀ ਗੱਲ ਤੇ ਕੋਈ ਪੰਜਾਬੀ ਵੀ ਨਹੀਂ ਦੱਸਦਾ ਸਿੱਖ ਦੱਸ ਸਕਦੇ ਕਿਹ ਕੋ ਓਕੇ ਸਾਡੇ ਨਾਮ ਉਹਨਾਂ ਕਿ ਸਾਡੇ ਨਾਮ ਪਿੱਛੇ ਸਿੱਖ ਲੱਗਦਾ ਸੁਖਬੀਰ ਸਿੰਘ ਬਾਦਲ ਕਹਿੰਦੇ ਆ ਉਹ ਲਉਣਾ ਤੇ ਨਹੀਂ ਚਾਹੀਦਾ ਜਿੱਦਾਂ ਤੂੰ ਕੰਮ ਕਰਦੇ ਪਹਿਲਾਂ ਜਿੱਦਾਂ ਤੂੰ ਉਹਨਾਂ ਨੇ ਕੰਮ ਕੀਤੇ ਡਰੋਨ ਦਾ ਕੰਮ ਕੀਤੇ ਦਿੱਤਾ ਸਰ ਬਿਲਕੁਲ ਨਹੀਂ ਡਰ ਠੀਕ ਐ ਅਸੀਂ ਦਾ ਕਿਸ ਨੂੰ ਡਰਾਉਣਾ ਨਾ ਡਰਾਂਗੇ ਅਸੀਂ ਡਾਲਾ ਦੀ ਪੋਲਟਿਕਸ ਨਹੀਂ ਕਰਦੇ ਅਸੀਂ ਕਹਿੰਦੇ ਲਖਨਾਂ ਪਿਆਰ ਨਾ ਕਰੋ ਆਪਣੀ ਪਾਰਟੀ ਦਾ ਪ੍ਰੋਗਰਾਮ ਦੋ ਪਿਆਰ ਨਾ ਜਾ ਕੇ ਲੋਕਾਂ ਨੂੰ ਕਨਵਿੰਸ ਕਰੋ ਜਿਹੜਾ ਕਨਵਿੰਸ ਹੋਣ ਦਾ ਵੋਟ ਦਿਓ ਤੁਸੀਂ ਕਿੱਦਾਂ ਦੇ ਲੋਕ ਲਾਂਦੇ ਸਗੀਰ ਨੇ ਮੈਂ ਉਹ ਤਾਂ ਕੱਲਿਆਂ ਨੂੰ ਕਹੂੰਗਾ ਕਿ ਯਾਰ ਤੁਸੀਂ ਆਪ ਸੋਚੋ ਜੈਦਾ ਮੋਹਨ ਸਿੰਘ ਦੀ ਧਰਤੀ ਸੀਗੀ ਤਾਂ ਤਾਂ ਹਲਕਾ ਜੈਦਾ ਪ੍ਰੇਮ ਸਿੰਘ ਲਾਹਪੁਰੇ ਦੀ ਧਰਤੀ ਸੀਗੀ ਜੈਨਾਬੁੱਧ ਸਿੰਘ ਦਾ ਨਾ ਕੋ ਗਿਆ ਫੇਸੀਗਾ ਜੈਦਾ ਮੇਜ ਸਿੰਘ ਉੱਭੋ ਕੇ ਕੁਤੇ ਕਹਿੰਦਾ ਵੱਡੇ ਲੀਡਰ ਸੀ ਜੀ ਉੱਤੇ ਅੱਜ ਤੁਸੀਂ ਕਿਹਨਾਂ ਨੂੰ ਲਾਇਓ ਯਾਰ ਕਿਹਨਾਂ ਨੂੰ ਟਿਕਟ ਦੇਦੇ ਤੁਹਾਨੂੰ ਟਿਕਟ ਕਹਿੰਦੇ ਕੀ ਐ ਕਹਿੰਦੇ ਜੀ ਬੜਾਵਾ ਵੱਧ ਗਿਆ 27 ਹਾਲ ਵਧਾਂਗੇ ਉਹ ਭਲੇ ਉਹ ਮਾਨਸੋ ਤੁਹਾਨੂੰ ਦੇ ਤਰ ਤਾਰ ਦੇ ਵਿੱਚੋਂ ਬੰਦਾ ਵੀ ਲੱਭਾ ਟਿਕਟ ਦੇ ਵਾਲਾ ਤੁਹਾਡੀ ਤਰ ਤਾਰ ਦੇ ਵਿੱਚੋਂ ਕਹਿੰਦੇ ਟਿਕਟ ਨਹੀਂ ਲਈ ਕੋਈ ਮਜੀਠੇ ਦੇ ਪੰਘਾਲੀ ਪਿੰਡ ਵਿੱਚੋਂ ਖੜ ਕੇ ਉੱਥੇ ਉਹਨਾਂ ਨੂੰ ਇਲੈਕਸ਼ਨ ਵਿੱਚ ਤਾਰਿਆ ਇੱਕ ਗੈਂਗਸਟਰ ਦੇ ਰਿਸ਼ਤੇ ਦਾ ਦੂ ਸੋ ਮੈਂ ਇਹ ਤੁਹਾਡੇ ਦਾ ਹੀ ਬਲੋ ਜੜੀ ਮੈਂ ਕਾ ਵੀ ਚਾਹੁੰਦਾ ਕਿ ਦਬਾਰਾ ਕੋ ਬੰਦਾ ਇਦਾਂ ਦੀ ਕੋਸ਼ਿਸ਼ ਨਾ ਕਰੇ ਇਸ ਚੀਜ਼ ਦਾ ਜਿਹੜੀ ਜਾਂਚ ਹੋਣੀ ਚਾਹੀਦੀ ਆ ਇਹ ਵਿਸ਼ਾ ਬਹੁਤ ਵੱਡਾ ਵਿਸ਼ਾ ਜੇ ਸਰ ਸਾਡੇ ਉਮੀਦਵਾਰ ਨੂੰ ਅਮਰਜੀਤ ਸਿੰਘ ਸੰਧੂ ਨੂੰ ਸਿੱਧੀ ਗਾਲ ਗਲ ਕੇ ਥੱਪ ਕਰਦੇ ਆ ਤੇ ਤੁਸੀਂ ਸਮਝੋ ਕਿ ਕਿੰਨੀ ਨਾਜਿਕ ਸਥਿਤੀ ਆ ਕੌਣ ਬੰਦੇ ਸੁਖਵੀਰ ਦੱਸੇ ਕੋਰ ਬੰਦੇ ਸੀਗੇ ਸੁਖਵੀਰ ਜਵਾਬਦੇਹ ਪੰਜਾਬ ਚ ਪ੍ਰੋਗਰੈਸਟਰੀ ਪਾਰਟੀ ਦਾ ਪ੍ਰਧਾਨ ਆ ਕੇ ਅੱਜ ਆ ਥੋੜਾ ਬੋਲਾ ਬਜਿਆ ਕਾਲੀਦਾਲ ਦਾ ਲੋਲਾ ਬੰਦਾ ਕਿਲਾ ਬੰਦਾ ਹਨ ਐਡਾ ਤੇ ਲੋਕਾਂ ਨੂੰ ਟਿਕਟਾਂ ਦੇਣੀਆਂ ਕਿਉਂ ਨਹੀਂ ਉੱਥੇ ਕਾਲੀਦਾਲ ਦਾ ਕੋਈ ਬੰਦਾ ਲੰਬਾ ਜੀ ਕਿਉਂ ਨਹੀਂ ਉੱਥੇ ਬੰਦਾ ਮਿਲਿਆ ਉਦਾਂ ਕਹਿੰਦੇ ਸਾਡਾ ਪੰਥ ਹਲਕਾ ਸੀਗਾ ਕੋਈ ਬੰਦਾ ਨਹੀਂ ਮਿਲਦਾ